ਹੈਲੋ, ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਤੇ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਦੋਸਤਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਤੇ ਦਰਸ਼ਕ ਵੀਰਾਂ ਨੂੰ। ਤੇ ਅੱਜ ਚੱਲੇ ਹਾਂ ਅਸੀਂ ਸਹਿਰ ਲੁਧਿਆਣੇ। ਅਸੀਂ ਨਾ ਉੱਥੇ ਜਾ ਕੇ ਲੈਣੀ ਆ ਹਵਾ ਵਾਲੀ ਟੈਂਕੀ, ਜਿਹੜੀ ਕਿ ਆਪਾਂ ਕੋਈ ਵੀ ਗੱਡੀ ਜਾਂ ਟਰੈਕਟਰ, ਕੋਈ ਵੀ ਵਹੀਕਲ, ਉਹਦੇ ਵਿੱਚ ਹਵਾ ਭਰਨੀ ਹੁੰਦੀ ਹੈ ਨਾ, ਉਸ ਦੇ ਵਿੱਚ ਹਵਾ ਭਰਨ ਦੇ ਲਈ ਲੈਣ ਚੱਲੇ ਹਾਂ ਟੈਂਕੀ ਹਵਾ ਵਾਲੀ। ਪਹੁੰਚ ਰਹੇ ਹਾਂ ਸਹਿਰ ਲੁਧਿਆਣੇ ਤੇ ਆਪਾਂ ਵੀਡੀਓ ਰਿਵਿਊ ਕਰ ਰਹੇ ਹਾਂ। ਤੇ ਆਪਾਂ ਇੱਕ ਗੱਡੀ ਵਿੱਚ ਸਕਰੀਨ ਵੀ ਲਗਾਈ ਹੋਈ ਆ, ਉਸ ਦੀ ਵੀ ਵੀਡੀਓ ਕਰਨੀ ਹੈ ਚੈੱਕ। ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਹੋ ਆਪਾਂ ਨੇ ਲਗਾਈ ਆ ਸਕਰੀਨ, ਥੋੜ੍ਹੇ ਦਿਨ ਹੋਏ ਨੇ ਇਸ ਨੂੰ। ਕਾਫੀ ਵੱਡੀ ਸਕਰੀਨ ਹੈ ਇਹ, ਬਹੁਤ ਵਧੀਆ ਕੁਆਲਿਟੀ ਇਸ ਦੀ, ਦੇਖ ਸਕਦੇ ਹੋ। ਤੇ ਜਿਹੜੀ ਆਪਾਂ ਸਾਹਮਣੇ ਵਾਲੀ ਵੀ ਵੀਡੀਓ ਦੇਖ ਸਕਦੇ ਹੋ ਤੁਸੀਂ ਤੇ ਸਕਰੀਨ ਵਿੱਚ ਵੀ ਦੇਖ ਸਕਦੇ ਹੋ, ਨਾਲ ਦੀ ਨਾਲ ਰਿਕਾਰਡਿੰਗ ਹੋ ਰਹੀ ਹੈ ਵੀਡੀਓ ਦੀ। ਤੇ ਕੀ ਰਾਜ ਆ ਇਸ ਦੇ ਵਿੱਚ? ਰਾਜ ਹੈਗਾ, ਦੇਖ ਸਕਦੇ ਹੋ, ਆਹ ਲੱਗਿਆ ਹੋਇਆ ਕੈਮਰਾ ਇਸ ਦਾ। ਆਹ ਫਰੰਟ ਕੈਮਰਾ ਗੱਡੀ ਦੇ ਵਿੱਚ ਲਗਾਇਆ ਹੋਇਆ ਆਪਾਂ ਨੇ। ਆਹ ਦੇਖ ਸਕਦੇ ਹੋ, ਨਾਲ ਦੀ ਨਾਲ ਵੀਡੀਓ ਬਣ ਰਹੀ ਆ ਗੱਡੀ ਦੇ ਵਿੱਚ। ਤੇ ਸਾਹਮਣੇ ਦੀ ਵੀਡੀਓ ਤੁਸੀਂ ਤੇ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਆਹ ਜਿਹੜੀ ਗੱਡੀ ਆ ਰਹੀ ਆ ਇੱਧਰ, ਇਸ ਵਿੱਚ ਦੇਖ ਸਕਦੇ ਹੋ। ਤੇ ਬਹੁਤ ਫਾਇਦਾ ਇਸ ਦਾ ਕੈਮਰੇ ਦਾ। ਜਿਵੇਂ ਕਿ ਕੋਈ ਵੀ ਆਪਾਂ ਕਿਤੇ ਗੱਡੀ ਖੜ੍ਹਾ ਦਿੰਦੇ ਹਾਂ ਕਿਤੇ ਵੀ, ਹੈ ਨਾ, ਸੁੰਨੀ ਜਗ੍ਹਾ, ਕੋਈ ਕਿਸੇ ਦਾ ਪਤਾ ਨਹੀਂ ਹੁੰਦਾ ਕਿ ਜਿਵੇਂ ਕਿ ਕੋਈ ਸਕਰੈਚ ਵੀ ਪਾ ਸਕਦਾ ਗੱਡੀ ਪਰ ਖੜ੍ਹੀ ਪਰ। ਇਹ ਫਾਇਦਾ ਇਸ ਦਾ। ਕੋਈ ਆਪਾਂ ਨੂੰ ਜੇ ਕੋਈ ਚੋਰੀ ਵਗੈਰਾ ਕੋਈ ਵੀ ਕਰੇਗਾ, ਇਹਨੇ ਗੱਡੀ ਵਿੱਚ ਇਹੋ ਜਿਹੇ ਸੈਂਸਰ ਲਾਏ ਹੋਏ ਨੇ ਆਪਣੀ 'ਚ, ਇਹਨੇ ਜਦੇ ਬੋਲਣ ਲੱਗ ਜਾਣਾ ਉਸੇ ਜਗ੍ਹਾ ਤੇ ਆਪਣੇ ਕੋਲ ਮੈਸੇਜ ਵੀ ਆਊਗਾ ਇਸ ਦਾ ਕੈਮਰੇ ਜ਼ਰੀਏ। ਤੇ ਕਾਫੀ ਵਧੀਆ ਸਕਰੀਨ ਹੈ, ਟੱਚ ਆ ਇਹ, ਤੇ ਰਿਕਾਰਡਿੰਗ ਵੀ ਹੁੰਦੀ ਹੈ ਨਾਲ ਦੀ ਨਾਲ। ਜਿਵੇਂ ਕੋਈ ਆਪਾਂ ਗੱਲਬਾਤ ਕਰਦੇ ਨਾ ਗੱਡੀ ਵਿੱਚ, ਉਹ ਵੀ ਰਿਕਾਰਡਿੰਗ ਹੁੰਦੀ ਆ। ਬਹੁਤ ਫਾਇਦੇ ਨੇ ਇਸ ਦੇ। ਤੇ ਪਹੁੰਚ ਰਹੇ ਸਹਿਰ ਲੁਧਿਆਣੇ, ਤੁਸੀਂ ਵੇਖ ਸਕਦੇ ਹੋ। ਇਸ ਸਮੇਂ ਪਹੁੰਚ ਗਏ ਅਸੀਂ ਖੰਨਾ ਸ਼ਹਿਰ ਦੇ ਨਜ਼ਦੀਕ ਆ। ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਹੋਟਲ ਆ ਇੱਧਰ। ਹਾਂਜੀ ਹਾਂ, ਆਹ ਦੇਖੋ ਸ਼ਹਿਰ ਖੰਨੇ ਫਲਾਈਓਵਰ ਦੇ ਉੱਪਰ ਨੂੰ ਜਾ ਰਹੇ ਹਾਂ ਅਸੀਂ ਹੋ ਕੇ। ਆਹ ਦੇਖੋ ਜੀ, ਆਲੇ ਦੁਆਲੇ ਦਾ ਦ੍ਰਿਸ਼ ਵੇਖ ਸਕਦੇ ਹੋ ਤੁਸੀਂ।
ਆਹ ਦੇਖੋ, ਇੱਧਰ ਸ਼ਹਿਰ ਆ ਤੇ ਸਾਹਮਣੇ ਲਿਖਿਆ ਹੋਇਆ ਬੋਰਡ ਤੇ ਸਿਵਲ ਹਸਪਤਾਲ ਆ। ਇਹ ਇਸ ਤਰ੍ਹਾਂ ਹੀ ਤਰਫ ਆ। ਤੇ ਆਪਾਂ ਨਾ ਅੱਗੇ ਹੌਲੀ ਕਰ ਲਓ ਮਾੜਾ ਜਿਹਾ। ਆਹ ਦੇਖੋ, ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ। ਆਹ ਕਰੋ ਜੀ ਦਰਸ਼ਨ ਸ੍ਰੀ ਗੁਰਦੁਆਰਾ ਸਾਹਿਬ। ਤੇ ਵੇਖ ਸਕਦੇ ਹੋ ਸਾਹਮਣੇ ਕਾਰ ਜਾ ਰਹੀ ਹੈ ਆਪਣੇ। ਆਹ ਦੇਖੋ, ਨਾਲ ਦੀ ਨਾਲ ਆਪਣੀ ਵੀਡੀਓ ਵੀ ਕੈਚ ਹੋ ਰਹੀ ਹੈ ਗੱਡੀ ਦੇ ਵਿੱਚ, ਦੇਖ ਸਕਦੇ ਹੋ ਇਸ ਵਿੱਚ। ਹੌਲੀ ਹੌਲੀ, ਹੌਲੀ ਹੌਲੀ, ਹੈ ਨਾ। ਹੁਣ ਦੇਖ ਸਕਦੇ ਹੋ ਤੁਸੀਂ ਜਿਹੜੀ ਗੱਡੀ ਆ ਰਹੀ ਹੈ ਨਾਲ ਅੱਗੇ, ਹੈ ਨਾ, ਤੇ ਇੱਧਰ ਵੀ ਵੀਡੀਓ ਬਣੂਗੀ ਇਸ ਦੀ। ਆਹ ਦੇਖ ਸਕਦੇ ਹੋ ਅੱਗੇ ਪਹੁੰਚ ਰਹੀ ਹੈ ਗੱਡੀ, ਜਿਵੇਂ ਲੰਘੀ ਆ, ਨਾਲ ਦੀ ਨਾਲ ਰਿਕਾਰਡਿੰਗ ਵੀ ਹੋ ਰਹੀ ਆ। ਤੇ ਬਾਕੀ ਹੁਣ ਆਪਾਂ ਕ੍ਰਾਸ ਕਰ ਚੁੱਕੇ ਆ ਸ਼ਹਿਰ ਖੰਨਾ। ਜਿਹੜੇ ਪੁਲ ਬਣੇ ਨੇ, ਬਹੁਤ ਫਾਇਦਾ ਹੋ ਗਿਆ ਨਾ ਸੜਕਾਂ ਦਾ, ਪਤਾ ਹੀ ਨਹੀਂ ਲੱਗਦਾ ਕਦੋਂ ਨਹੀਂ ਆਪਾਂ ਟ੍ਰੈਫਿਕ ਦੇ ਵਿੱਚ ਫਸੇ ਰਹਿੰਦੇ ਇਸ ਸਮੇਂ। ਜੇਕਰ ਇਹ ਪੁਲ ਨਾ ਹੁੰਦਾ ਨਾ ਬਣਿਆ ਹੋਇਆ, ਇਸ ਸਮੇਂ ਆਪਾਂ ਟ੍ਰੈਫਿਕ ਦੇ ਵਿੱਚ ਹੁੰਦੇ ਜੀ ਫਸੇ ਹੋਏ। ਗੱਡੀ ਆਪਣੇ ਕੋਲ ਇਸ ਸਮੇਂ ਹੈਗੀ ਹੈ ਸਕਾਰਪੀਓ, ਬਹੁਤ ਹੀ ਕੰਫਰਟੇਬਲ ਗੱਡੀ ਹੈ ਇਹ। ਹਾਂਜੀ, ਕਾਫੀ ਵੱਡਾ ਸ਼ਹਿਰ ਆ ਖੰਨਾ ਤੇ ਇਹ ਹੁਣ ਕ੍ਰਾਸ ਕਰਕੇ ਸ਼ਹਿਰ ਖੰਨਾ। ਹਾਂਜੀ ਦੋਸਤੋ, ਹੁਣ ਪਹੁੰਚ ਰਹੇ ਹਾਂ ਅਸੀਂ ਲੁਧਿਆਣੇ ਸ਼ਹਿਰ, ਜਿਸ ਜਗ੍ਹਾ ਜਾ ਕੇ ਲੈਣੀ ਆ ਅਸੀਂ ਟੈਂਕੀ ਹਵਾ ਵਾਲੀ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਜੀ ਦੇ। ਆਹ ਦੇਖ ਸਕਦੇ ਹੋ ਤੁਸੀਂ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਸੂਰਜ ਵੀ ਛਿਪ ਰਿਹਾ ਨਾ, ਸੂਰਜ ਦਾ ਵੀ ਸਮਾਂ ਹੋ ਚੁੱਕਾ ਹੈ, ਸ਼ਾਮ ਦਾ ਸਮਾਂ। ਸੂਰਜ ਵੀ ਆਪਣੇ ਘਰਾਂ ਪਹੁੰਚ ਰਿਹਾ ਹੈ।
ਹਰ ਇੱਕ ਸਮੇਂ ਦੇ ਹਿਸਾਬ ਨਾਲ ਚੀਜ਼ ਚੱਲਦੀ ਆ, ਸਮਾਂ ਵੀ ਚੱਲਦਾ ਰਹਿੰਦਾ ਨਾ ਆਪਣੇ ਸਮੇਂ ਦੇ ਮੁਤਾਬਕ, ਘੜੀਆਂ ਦੇ ਮਿੰਟਾਂ ਦੇ ਹਿਸਾਬ ਨਾਲ, ਘੰਟਿਆਂ ਦੇ ਹਿਸਾਬ ਨਾਲ ਸਮਾਂ ਚੱਲਦਾ ਰਹਿੰਦਾ। ਤੇ ਹੁਣ ਜਿਹੜਾ ਤੁਸੀਂ ਸੂਰਜ ਦਾ ਸੀਨ ਵੇਖ ਸਕਦੇ ਹੋ, ਰੰਗ ਜਾਣੀ ਕਿ ਚੇਂਜ ਹੋ ਚੁੱਕਿਆ ਹੈ ਸੂਰਜ ਦਾ ਜੀ। ਤੇ ਹੁਣ ਆਪਣਾ ਇੱਥੋਂ ਆਹ ਮੰਦਿਰ ਵੀ ਦੇਖ ਸਕਦੇ ਹੋ ਤੁਸੀਂ, ਕਰੋ ਜੀ ਦਰਸ਼ਨ। ਕਾਫੀ ਸੋਹਣਾ ਮੰਦਿਰ ਆ। ਹੌਲੀ ਰੱਖੋ, ਹੌਲੀ ਪਿੱਛੇ ਰੱਖੋ। ਹਾਂਜੀ ਦਰਸ਼ਕੋ, ਤੁਸੀਂ ਵੇਖ ਸਕਦੇ ਹੋ, ਕਰੋ ਜੀ ਦਰਸ਼ਨ, ਬਹੁਤ ਸੋਹਣਾ ਮੰਦਿਰ ਹੈ ਇਹ। ਹਾਂਜੀ ਹਾਂ, ਮਣੀ ਲਕਸ਼ਮੀ ਧਾਮ। ਹਾਂਜੀ, ਕਰੋ ਜੀ ਦਰਸ਼ਨ, ਬਹੁਤ ਸੋਹਣਾ ਮੰਦਿਰ ਆ। ਇਹ ਵੀ ਰੋਡ ਤੇ ਸਥਿਤ ਹੈ ਜੀ ਇਹ।
ਉਹ ਫੈਕਟਰੀ ਕਿੰਨੀ ਹੈ?
ਹੈ ਹਾਂਜੀ ਹਾਂ, ਫੈਕਟਰੀਆਂ ਦੇਖ ਸਕਦੇ ਹੋ ਬਾਜ਼ਾਰ ਦੇ, ਜਿਵੇਂ ਸ਼ਹਿਰਾਂ ਦੇ ਵਿੱਚ ਫੈਕਟਰੀਆਂ ਦਾ ਹੀ ਕੰਮ ਆ, ਪਿੰਡਾਂ ਵਿੱਚ ਤਾਂ ਨਹੀਂ ਹੁੰਦੀਆਂ ਹੈਗੀਆਂ ਇਹ। ਸਾਹਨੇਵਾਲ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ ਨਾ ਜੀ, ਸਾਹਨੇਵਾਲ ਦੇ ਨਜ਼ਦੀਕ ਪਹੁੰਚ ਰਹੇ ਹਾਂ। ਤੇ ਇੱਥੋਂ ਹੈਗਾ ਜੀ ਦੋਰਾਹਾ 4 ਕਿਲੋਮੀਟਰ, ਲੁਧਿਆਣਾ 25 ਕਿਲੋਮੀਟਰ ਹੈਗਾ ਜੀ। ਇਸ ਜਗ੍ਹਾ ਤੋਂ, ਇਸ ਲੋਕੇਸ਼ਨ ਤੋਂ ਦੋਰਾਹਾ ਹੈਗਾ 4 ਕਿਲੋਮੀਟਰ। ਆਹ ਦੇਖੋ ਜੀ, ਕਿਸੇ ਬਾਈ ਨੇ ਬੱਸ ਦੇ ਵਿੱਚ ਹੀ ਕਾਰੋਬਾਰ ਤੋਰੇ ਨੇ ਆਪਣੇ ਗੱਡੀਆਂ ਦੇ ਵਿੱਚ। ਕਾਫੀ ਚੌੜਾ ਰੋਡ ਆ, ਖਾਲੀ ਰੋਡ ਆ। ਇੱਥੇ ਹੁਣ ਜਾਣੀ ਕਿ 25 ਕਿਲੋਮੀਟਰ ਰਹਿ ਗਿਆ ਆਪਣਾ, ਰਹਿ ਗਿਆ ਸਫ਼ਰ 40-50 ਕੁ ਮਿੰਟ ਦਾ ਰਹਿ ਗਿਆ ਗੱਡੀ ਦਾ ਸਫ਼ਰ, 40-50 ਮਿੰਟ ਦਾ। ਅੱਗੇ ਸਾਈਡ ਤੇ ਕਰ ਲਓ ਗੱਡੀ, ਸਾਈਡ ਤੇ ਨੂੰ ਕਰਕੇ ਕੱਢ ਲਓ। ਹਾਂਜੀ, ਆਪਾਂ ਦੇਖਦੇ ਹਾਂ, ਲੁਧਿਆਣਾ ਰਹਿ ਗਿਆ ਜੀ 24 ਕਿਲੋਮੀਟਰ ਇਸ ਜਗ੍ਹਾ ਤੋਂ। ਬੋਰਡ ਲੱਗਿਆ ਹੋਇਆ ਨਾ ਅੱਗੇ ਸਾਈਡ ਤੇ, ਆਹ ਦਿਖਾ ਦਈਏ ਆਪਾਂ। ਤੇ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ 166 ਕਿਲੋਮੀਟਰ ਆ। ਇਹਨੂੰ ਸਾਈਡ ਤੇ ਨੂੰ ਕਰ ਲਓ ਗੱਡੀ ਨੂੰ, ਇੱਧਰ ਕੱਢ ਸਕਦੇ।
ਹਾਂ, ਟਿੱਪਰ ਦੇ।
ਹਾਂਜੀ ਹਾਂ, ਇਸ਼ਾਰਾ ਮਿਲਿਆ ਗੱਡੀ ਵਾਲੇ ਨੇ ਦਿੱਤਾ ਵੀ ਕੱਢ ਲਓ ਜੀ ਗੱਡੀ ਅੱਗੇ। ਕਾਫੀ ਸੋਹਣਾ ਰੋਡ ਆ, ਬਹੁਤ ਵਧੀਆ ਖੁੱਲ੍ਹਾ ਡੁੱਲਾ ਰੋਡ ਆ ਜੀ ਇਹ, ਦੇਖ ਸਕਦੇ ਤੁਸੀਂ। ਹਾਂਜੀ, ਤੇ ਫਗਵਾੜਾ ਹੈਗਾ ਜੀ 62 ਕਿਲੋਮੀਟਰ ਇਸ ਜਗ੍ਹਾ ਤੋਂ, ਲੋਕੇਸ਼ਨ ਤੋਂ।
ਹਾਂਜੀ ਦੋਸਤੋ, ਦੇਖ ਸਕਦੇ ਹੋ ਛਤਰੀਆਂ ਰੱਖੀਆਂ ਹੋਈਆਂ ਨੇ ਰੋਡ ਦੇ ਉੱਪਰ, ਬਹੁਤ ਸੋਹਣੀਆਂ ਰੰਗ ਬਰੰਗੀਆਂ। ਆਹ ਦੇਖੋ, ਕਿਆ ਬਹੁਤ ਹੀ ਸੋਹਣਾ ਦ੍ਰਿਸ਼ ਲੱਗ ਰਿਹਾ ਇਹਨਾਂ ਦਾ, ਬਹੁਤ ਸੋਹਣੀਆਂ ਲੱਗਦੀਆਂ ਰੰਗ ਬਰੰਗੀਆਂ ਛਤਰੀਆਂ। ਤੇ ਆਪਾਂ ਸਾਹਨੇਵਾਲ ਦੇ ਵਿੱਚ ਐਂਟਰ ਹੋ ਗਏ ਸਾਹਨੇਵਾਲ ਤੇ। ਹਾਂਜੀ, ਦੋਰਾਹਾ, ਦੋਰਾਹਾ ਅਤੇ ਕੈਮਰੇ ਵੀ ਲੱਗੇ ਹੋਏ ਨੇ। ਦੋਰਾਹੇ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ। ਇਹ ਸ਼ਹਿਰ ਹੈਗਾ ਜੀ ਦੋਰਾਹਾ। ਤੇ ਆਪਾਂ ਇਸ ਤੋਂ ਨੀਚੇ ਨੂੰ, ਇਹ ਰੋਡ ਤੋਂ ਨੀਚੇ ਨੂੰ ਮੁੜਦੇ ਹਾਂ ਆਪਾਂ। ਅੱਗੇ ਨਾ ਦਰਿਆ ਦਾ ਪੁਲ ਜਿਹਾ ਹੁੰਦਾ ਇੱਥੇ ਨਾ, ਜੋ ਕਿ ਜੇਕਰ ਰਾੜਾ ਸਾਹਿਬ ਜਾਣਾ ਹੋਵੇ, ਇਸ ਤਰਫ ਨੂੰ ਆਪਾਂ ਹੇਠਾਂ ਉਤਰ ਸਕਦੇ ਹਾਂ ਰੋਡ ਤੋਂ। ਆਹ ਦੇਖੋ ਜੀ, ਇਸ ਤਰਫ ਆ ਜਿਹੜੀ ਸੜਕ ਆ ਨੀਚੇ ਨੂੰ ਜਾਂਦੀ ਹੈ ਇਸ ਜਗ੍ਹਾ ਤੋਂ। ਆਹ ਦੇਖੋ ਜੀ, ਇਹ ਹੈ ਸੜਕ। ਆਹ ਦੇਖੋ ਦਰਿਆ ਜਾਂ ਨਹਿਰ ਹੈ ਜਿਹੜੀ ਕਿ ਇਹ ਜਾਂਦੀ ਅੱਗੇ ਤੋਂ ਮੁੜਦੀ ਹੈ ਇਹ ਨਹਿਰ। ਇਹ ਰਸਤੇ ਜਾਣਾ ਪਵੇਗਾ ਜੇਕਰ ਰਾੜਾ ਸਾਹਿਬ ਜਾਣਾ ਹੋਵੇ। ਇਹ ਹੈਗਾ ਜੀ ਦੋਰਾਹਾ ਸ਼ਹਿਰ, ਦੋਰਾਹਾ। ਥੋੜ੍ਹਾ ਜਿਹਾ ਦੂਰ ਰਹਿ ਗਿਆ ਇਹ, ਮਾੜੀ ਖਿੱਚ ਲਓ ਜੀ ਗੱਡੀ ਫਿਰ। ਜਿਹੜੀ ਵੀਡੀਓ ਆ ਦਿਨ ਦੀ, ਦਿਨ ਵਾਲੀ ਉਹ ਆ ਗੱਲਬਾਤ, ਸਾਫ਼ ਕਲੀਅਰ ਵੀਡੀਓ ਬਣ ਜਾਂਦੀ ਦਿਨ ਦੇ ਕਰਕੇ, ਦਿਨ ਕਰਕੇ। ਹਾਂਜੀ, ਖੁੱਲ੍ਹਾ ਡੁੱਲ੍ਹਾ ਰੋਡ ਆ। ਰੋਡ ਵਧੀਆ ਹੋਣ ਕਰਕੇ ਸਫ਼ਰ ਦਾ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਅੱਗੇ ਜਾ ਕੇ ਦੇਖਦੇ ਹਾਂ, ਕੋਈ ਜਿਹੜੀ ਲੋਕੇਸ਼ਨ ਵਧੀਆ ਲੱਗਦੀ ਆ, ਆਪਾਂ ਉਸ ਦੀ ਵੀਡੀਓ ਕਰ ਲੈਂਦੇ ਹਾਂ ਰਸਤੇ ਵਿੱਚ।
ਤੇਲ ਵਾਲੀ ਸਾਈਡ ਤੇ ਚੱਲਦੀ ਹੋ।
ਹਾਂਜੀ, ਲੁਧਿਆਣਾ ਦਾ ਹੈਗਾ 18 ਕਿਲੋਮੀਟਰ, ਫਿਲੌਰ 36 ਕਿਲੋਮੀਟਰ, ਜਲੰਧਰ 76 ਕਿਲੋਮੀਟਰ, ਅੰਮ੍ਰਿਤਸਰ 166 ਕਿਲੋਮੀਟਰ। ਹਾਂਜੀ, ਜੇਕਰ ਹਵਾਈ ਅੱਡਾ ਇਸ ਤਰਫ ਆ ਜਿਹੜਾ ਲੁਧਿਆਣੇ ਦਾ ਏ, ਨਜ਼ਦੀਕ ਹੋਊਗਾ ਇਸ ਜਗ੍ਹਾ ਤੋਂ ਹਵਾਈ ਅੱਡਾ ਲੁਧਿਆਣੇ ਦਾ। ਕੋਈ ਹੋਵੇਗਾ ਛੋਟਾ ਜਿਹਾ ਟਰੈਕ ਜਿੱਥੇ ਕੋਈ ਜਹਾਜ਼ ਉਤਰਨ ਦੀ ਜਗ੍ਹਾ ਹੋਵੇਗੀ।
ਕਾਫੀ ਵੱਡਾ ਸ਼ਹਿਰ ਆ ਜਿਹੜਾ ਲੁਧਿਆਣਾ ਜ਼ਿਲ੍ਹਾ ਨਾ, ਸਾਰੇ ਜ਼ਿਲ੍ਹਿਆਂ ਵਿੱਚੋਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚੋਂ ਵੱਡਾ ਜ਼ਿਲ੍ਹਾ ਹੈ ਲੁਧਿਆਣਾ। ਤੇ ਆਪਾਂ ਪਹੁੰਚਦੇ ਹਾਂ ਜ਼ਿਲ੍ਹਾ ਲੁਧਿਆਣਾ ਤੇ ਦੇਖਦੇ ਹਾਂ ਜਾ ਕੇ, ਕਾਫੀ ਵੱਡਾ ਸ਼ਹਿਰ ਆ। ਐਂਟਰੀ ਕਰਦੇ ਹਾਂ ਲੁਧਿਆਣੇ ਸ਼ਹਿਰ ਵਿੱਚ ਅੱਗੇ ਪਹੁੰਚ ਕੇ ਤੇ ਵੀਡੀਓ ਵੀ ਕਰਾਂਗੇ ਜੀ। ਤੇ ਸ਼ਾਮ ਦਾ ਸਮਾਂ ਹੋ ਚੁੱਕਿਆ ਏ, ਜਿਹੜਾ ਦਿਨ ਆ ਦਿਨ ਛਿਪਦਾ ਜਾ ਰਿਹਾ ਏ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਅੱਗੇ, ਇਹ ਕੀ ਜਗ੍ਹਾ ਬਣੀ ਹੋਈ ਹੈ ਅੱਗੇ ਜੀ? ਇਹ ਗੁਰਦੁਆਰਾ ਸਾਹਿਬ ਆ ਜਾਂ ਕੀ ਹੈ ਇਹ?
ਗੁਰਦੁਆਰਾ।
ਹੈਂ?
ਹਾਂ।
ਕਿਹੜਾ ਗੁਰਦੁਆਰਾ ਜੀ ਇਹ?
ਸਾਹਨੇ ਵਾਲਾ ਹੋਊਗਾ।
ਅੱਛਾ, ਸਾਹਨੇ ਵਾਲਾ ਹੈ।
ਆਲਿਆ ਸਾਹਨੇ ਵਾਲਾ।
ਅੱਛਾ, ਸਾਹਨੇ ਵਾਲਾ ਆ ਗਿਆ ਹੈ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਸਾਹਨੇ ਵਾਲਾ ਐਂਟਰ ਹੋ ਚੁੱਕੇ ਆ। ਖਿੱਚ ਲੈ ਗੱਡੀ ਮਾੜੀ ਜਿਹੀ ਇੱਥੋਂ, ਥੋੜ੍ਹਾ ਹੌਲੀ ਕਰ ਲਈ ਗੁਰਦੁਆਰਾ ਸਾਹਿਬ ਕਰਕੇ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਬਾਹਰੋਂ ਹੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸ੍ਰੀ ਅਤਰਸਰ ਸਾਹਿਬ, ਅਤਰਸਰ ਸਾਹਿਬ। ਖਿੱਚ ਲਾ ਮਾੜੀ ਜਿਹੀ ਗੱਡੀ ਫਿਰ ਹੁਣ, ਪਰ ਨਹੀਂ, ਕਾਫੀ ਟਾਈਮ ਲੱਗ ਜੂਗਾ। ਰਹਿ ਗਿਆ ਹੁਣ ਇੱਥੋਂ 18 ਕਿਲੋਮੀਟਰ। ਖਿੱਚ ਕੇ ਚੱਲ ਮਾੜਾ ਜਿਹਾ। ਤੇ ਪਹੁੰਚ ਕੇ ਆਪਾਂ ਐਂਟਰੀ ਕਰਾਂਗੇ ਲੁਧਿਆਣੇ ਸ਼ਹਿਰ ਜਾ ਕੇ, ਉੱਥੇ ਦੇਖਦੇ ਹਾਂ, ਵੀਡੀਓ ਕਰਾਂਗੇ ਜਾ ਕੇ ਜੀ। ਜਿਸ ਜਗ੍ਹਾ ਨਾ ਥੋੜ੍ਹੀ ਜਿਹੀ ਲੋਕੇਸ਼ਨ ਵਧੀਆ ਲੱਗਦੀ ਹੈ, ਫਿਰ ਆਪਾਂ ਵੀਡੀਓ ਕਰਨ ਲੱਗ ਜਾਂਦੇ ਹਾਂ ਵੀ ਚਲੋ ਆਪਾਂ ਦਰਸ਼ਕਾਂ ਨੂੰ ਸ਼ੇਅਰ ਕਰ ਦਈਏ, ਥੋੜ੍ਹੀ ਚੀਜ਼ ਕੋਈ ਨਾ ਕੋਈ ਦਿਖਾਈਏ ਆਪਾਂ ਜਾਂਦੇ ਹੋਏ ਰੋਡ ਤੇ। ਉਹ ਇਹ ਹੈਗੀ ਗੋਲਡਨ ਹੱਟ ਇਸ ਜਗ੍ਹਾ ਤੇ। ਆਹ ਦੇਖੋ ਜੀ, ਗੋਲਡਨ ਹੱਟ ਇਸ ਜਗ੍ਹਾ ਤੇ ਬਣੀ ਹੋਈ। ਹਾਂਜੀ ਹਾਂ, ਤੇ ਕਾਫੀ ਵਧੀਆ ਲੋਕੇਸ਼ਨ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਖੂਬਸੂਰਤ ਲੋਕੇਸ਼ਨ ਆ। ਕਿਆ ਬਾਤ ਆ, ਆਹਾ ਕਿਆ ਸੋਹਣੀਆਂ ਦੁਕਾਨਾਂ ਨੇ, ਕਿਆ ਗੱਲਬਾਤ, ਸਿਰਾ ਗੱਲਬਾਤ ਬਣੀ ਹੋਈ ਆ। ਡੀ ਮਾਰਕੀਟ ਆ ਗਈ ਇਹ, ਡੀ ਮਾਰਟ, ਜਿੱਥੇ ਤੁਸੀਂ ਹਰ ਇੱਕ ਚੀਜ਼ ਦੀ ਸ਼ਾਪਿੰਗ ਕਰ ਸਕਦੇ ਹੋ। ਇਹ ਡੀ ਮਾਰਟ ਆ ਜੀ। ਤੇ ਆਪਾਂ ਦੇਖਦੇ ਹਾਂ ਹੁਣ ਇੱਥੋਂ ਜਲੰਧਰ ਵੀ 73 ਕਿਲੋਮੀਟਰ ਇਸ ਜਗ੍ਹਾ ਤੋਂ, ਫਿਲੌਰ ਹੈਗਾ 33 ਕਿਲੋਮੀਟਰ। ਹਾਂਜੀ, ਦੇਖਦੇ ਹਾਂ ਹੁਣ ਆਪਾਂ, ਥੋੜ੍ਹੀ ਦੂਰੀ ਰਹਿ ਗਈ ਇਹਦੀ ਲੁਧਿਆਣੇ ਦੀ। ਹਾਂਜੀ ਹਾਂ, ਤੁਸੀਂ ਬੋਰਡ ਤੇ ਲਿਖਿਆ ਹੋਇਆ, ਸਾਰਾ ਕੁਝ ਲਿਖਿਆ ਵਾ ਬੋਰਡ ਤੇ ਇਹਨਾਂ ਤੇ ਵੀ ਕਿੰਨੇ ਕਿਲੋਮੀਟਰ ਹੈਗਾ ਤੇ ਕਿੰਨਾ ਗੈਪ ਆ, ਕਿੰਨੀ ਦੂਰੀ ਤੇ। ਫਗਵਾੜਾ ਹੈਗਾ 52 ਕਿਲੋਮੀਟਰ। ਜਿਉਂ ਜਿਉਂ ਅੱਗੇ ਅੱਗੇ ਪਹੁੰਚੀ ਜਾਂਦੇ ਆ, ਬਾਟ ਘਟਦੀ ਜਾਂਦੀ ਆ, ਕਿਲੋਮੀਟਰ ਵੀ ਘਟੀ ਜਾਂਦੇ। ਨਾਲ ਦੀ ਨਾਲ ਰੋਡ ਉੱਪਰ ਲੋਕੇਸ਼ਨਾਂ ਦਿੱਤੀਆਂ ਜਾਂਦੀਆਂ ਨੇ ਵੀ ਇੰਨੇ ਕਿਲੋਮੀਟਰ ਹੈਗੀ ਬਾਟ ਅੱਗੇ ਫਲਾਣੇ ਸ਼ਹਿਰ ਦੀ। ਜਿਵੇਂ ਕਿ ਅੰਮ੍ਰਿਤਸਰ ਹੁਣ ਇੱਥੋਂ 150 ਕਿਲੋਮੀਟਰ ਰਹਿ ਗਿਆ ਜੀ, ਤੇ ਲੁਧਿਆਣਾ ਸ਼ਹਿਰ ਹੁਣ ਇੱਥੋਂ ਰਹਿ ਗਿਆ ਜੀ 16, 15 16 ਕਿਲੋਮੀਟਰ ਦੇ ਕਰੀਬ। ਹਾਂਜੀ ਦੋਸਤੋ, ਕਰ ਲਈ ਐਂਟਰੀ ਹੋ ਚੁੱਕੀ ਆ ਹੁਣ ਲੁਧਿਆਣੇ ਸ਼ਹਿਰ ਦੀ, ਸਟਾਰਟਿੰਗ ਹੋ ਚੁੱਕੀ ਆ ਸਹਿਰ ਲੁਧਿਆਣੇ ਦੀ, ਜ਼ਿਲ੍ਹਾ ਲੁਧਿਆਣਾ, ਜੋ ਕਿ ਕਾਫੀ ਵੱਡਾ ਸ਼ਹਿਰ ਹੈ ਲੁਧਿਆਣਾ ਸ਼ਹਿਰ। ਹਾਂਜੀ, ਬਾਬਾ ਪੀਰ ਬਾਬਾ ਜੀ ਦੇ ਦਰਸ਼ਨ ਕਰੋ ਇਸ ਜਗ੍ਹਾ ਤੇ। ਡਹਿਲੋ, ਇਹ ਡਹਿਲੋਂ ਨੂੰ ਰੋਡ ਮੁੜ ਜਾਂਦਾ ਏ। ਕਾਫੀ ਵੱਡਾ ਸ਼ਹਿਰ ਹੈ ਇਹ। ਹੋਵੇਗਾ ਤਕਰੀਬਨ ਜੇ ਆਪਾਂ ਇਸ ਨੂੰ ਪਾਰ ਕਰਦੇ ਹਾਂ ਮੋਗੇ ਵੱਲ ਨੂੰ ਤਾਂ 30 ਕਿਲੋਮੀਟਰ ਹੋ ਜਾਏਗੀ ਇੱਥੋਂ ਲੰਬਾਈ, ਜੇ ਜਿਸ ਤਰ੍ਹਾਂ ਇਸ ਜਗ੍ਹਾ ਤੋਂ ਜਾ ਰਹੇ ਹਾਂ ਨਾ।
Your Scorpio is running on reserve fuel.
ਹਾਂਜੀ ਹਾਂ, ਆਪਣੀ ਗੱਡੀ ਵੀ ਬੋਲਣ ਲੱਗ ਗਈ ਵੀ checking ਕਰੋ ਆਪਣਾ ਤੇਲ ਪਾਣੀ ਇਸ ਦੇ ਵਿੱਚ।
Your Scorpio is running on reserve fuel.
ਤੇ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਹਾਂਜੀ ਹਾਂ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ, ਖਿੱਚ ਲਓ ਜੀ ਮਾੜੀ ਗੱਡੀ, ਫਿਰ ਖਿੱਚ ਕੇ ਚੱਲੋ ਮਾੜਾ ਜਿਹਾ। ਤੇ ਸੂਰਜ ਵੀ ਛਿਪਦਾ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਸ਼ਾਮਾਂ ਪੈ ਰਹੀਆਂ ਨੇ, ਦਿਨ ਢਲ ਰਿਹਾ ਏ, ਸ਼ਾਮ ਪੈ ਗਈ ਏ। ਸ਼ਾਮ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਜਿਹੜਾ ਜਦੋਂ ਸ਼ਾਮ ਢਲਦੀ ਆ, ਸਮਾਂ ਸ਼ਾਮ ਦਾ ਹੁੰਦਾ ਏ, ਵੱਖਰਾ ਹੀ ਸਮਾਂ ਹੁੰਦਾ ਇਹ ਵੀ ਦਿਨ ਦਾ। ਤੇ ਜਿਹੜੇ ਵਰਕਰ ਹੁੰਦੇ ਨੇ, ਛੁੱਟੀਆਂ ਹੁੰਦੀ ਆ ਵਰਕਰਾਂ ਨੂੰ ਕੰਮਾਂ ਕਾਰਾਂ ਤੋਂ, ਉਹ ਵੀ ਫਿਰ ਹੌਲੀ ਹੌਲੀ ਟਰੈਫਿਕ ਵਧਣੀ ਸ਼ੁਰੂ ਹੋ ਜਾਂਦੀ ਆ ਸ਼ਹਿਰਾਂ ਵਿੱਚ। ਇਸ ਲਈ ਮੈਂ ਵੀਰ ਨੂੰ ਕਹਿ ਰਿਹਾ ਮਾੜਾ ਜਿਹਾ ਛੇਤੀ ਚੱਲੋ ਜੀ, ਫਿਰ ਟਰੈਫਿਕ ਹੋਣੀ ਸ਼ੁਰੂ ਹੋ ਜਾਵੇਗੀ। ਐਂਟਰੀ ਆਪਣੀ ਹੋ ਚੁੱਕੀ ਲੁਧਿਆਣੇ ਸ਼ਹਿਰ ਦੀ। ਆਪਾਂ ਆਰਾਮ ਨਾਲ ਹੀ ਗੱਡੀ ਲੈ ਕੇ ਜਾ ਰਹੇ ਹਾਂ, ਜਾਣੀ ਕਿ ਬਹੁਤ ਹੀ ਸਪੀਡ ਨਹੀਂ ਹੈਗੀ ਗੱਡੀ ਦੀ।
ਤੇ ਆਪਾਂ ਅੱਗੇ ਜਾ ਕੇ ਵੀਡੀਓ ਕਰਾਂਗੇ, ਹੈ ਨਾ। ਉੱਥੇ ਆਪਾਂ ਨੇ ਲੈਣੀ ਅੱਜ ਇੱਕ ਮਸ਼ੀਨ ਹਵਾ ਭਰਨ ਵਾਲੀ, ਜੋ ਕਿ ਕਿਸੇ ਵੀ ਵਹੀਕਲ ਦੇ ਵਿੱਚ ਟਾਇਰਾਂ ਵਿੱਚ ਹਵਾ ਭਰਨ ਵਾਲੀ ਟੈਂਕੀ। ਪਹਿਲਾਂ ਆਪਣੇ ਕੋਲ ਹੈਗੀ ਸੀ, ਉਹ ਛੋਟੀ ਹੈ ਤੇ ਹੁਣ ਵੱਡੀ ਲੈਣੀ ਉਸ ਤੋਂ, ਜਿਸ ਦੀ ਕਪੈਸਿਟੀ ਵਧੀਆ ਹੋਵੇ, ਵੱਧ ਹੋਵੇ, ਹਵਾ ਵੱਧ ਭਰੀ ਜਾਵੇ ਇੱਕ ਵਾਰ ਦੇ ਨਾਲ। ਕਈ ਵਾਰ ਲਾਈਟ ਭੱਜ ਜਾਂਦੀ ਆ, ਪਰ ਉਸ ਦੇ ਵਿੱਚ ਆਪਾਂ ਹਵਾ ਜਮ੍ਹਾਂ ਰੱਖ ਸਕਦੇ ਹਾਂ। ਇਹ ਫਾਇਦਾ ਹੁੰਦਾ ਜੀ ਉਸ ਦਾ। ਕਈ ਵਾਰੀ ਗੱਡੀਆਂ ਕਾਰਾਂ ਦੇ ਵਿੱਚ, ਆਪਣੇ ਕਿਸੇ ਵੀ ਵਹੀਕਲ ਦੇ ਵਿੱਚ ਹਵਾ ਘੱਟ ਜਾਂਦੀ ਹੈ ਟਾਇਰਾਂ ਦੇ ਵਿੱਚੋਂ, ਟਰੈਕਟਰ ਹੋ ਗਿਆ ਕੋਈ, ਜਿਵੇਂ ਟਰਾਲੀ ਹੋ ਗਈ, ਤਾਂ ਆਪਾਂ ਆਪਣੇ ਘਰਾਂ ਹੀ ਜਿਹੜੇ ਸਾਧਨ ਨੇ ਉਹਨਾਂ ਵਿੱਚ ਆਪਾਂ ਹਵਾ ਭਰ ਸਕਦੇ ਹਾਂ। ਆਪਣੇ ਕੋਲ ਜੇਕਰ ਕੋਈ ਸਾਧਨ ਹੋਵੇਗਾ, ਫਾਇਦਾ ਹੀ ਹੈ ਉਸਦਾ। ਕਈ ਫਾਇਦੇ ਨੇ ਉਸ ਹਵਾ ਵਾਲੀ ਟੈਂਕੀ ਦੇ, ਜਿਵੇਂ ਕਿ ਰੰਗ ਕਰਨਾ ਹੋਵੇ, ਉਸ ਨਾਲ ਆਪਾਂ ਕੰਪਰੈਸਰ ਫਿੱਟ ਕਰ ਸਕਦੇ ਹਾਂ ਹਵਾ ਵਾਲਾ, ਹਵਾ ਵਾਲੇ ਦੇ ਨਾਲ ਰੰਗ ਵਾਲਾ ਸਿਸਟਮ ਆ, ਜਿਸ ਨਾਲ ਵੀ ਰੰਗ ਵਧੀਆ ਹੋ ਸਕਦਾ ਹੈ, ਹੋ ਜਾਂਦਾ ਪ੍ਰੈਸ਼ਰ ਦੇ ਨਾਲ। ਤੇ ਸਟਾਰਟਿੰਗ ਕਾਫੀ ਸਮਾਂ ਪਹਿਲਾਂ ਹੀ ਹੋ ਗਈ ਆਪਣੇ ਬਾਜ਼ਾਰ ਦੀ, ਆਪਾਂ ਦਿਖਾ ਰਹੇ ਹਾਂ। ਕਾਫੀ ਵੱਡਾ ਸ਼ਹਿਰ ਆ ਲੁਧਿਆਣਾ ਸ਼ਹਿਰ, ਬਹੁਤ ਵੱਡਾ। ਤੇ ਇੱਕ ਇੱਧਰ ਬਾਈ ਰਾਈਡ ਕਰ ਰਿਹਾ ਘੋੜੇ ਦੇ ਉੱਪਰ, ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਘੁੰਮ ਰਿਹਾ ਬਾਈ, ਘੋੜਿਆਂ ਦੇ ਸ਼ੌਕੀਨ ਨੇ ਜਿਹੜੇ। ਹਾਂਜੀ, ਦੇਖੋ ਜਿਹੜਾ ਇੱਥੇ ਨਾ ਕੋਈ ਵੀ ਸਮਾਨ ਸਸਤਾ ਮਿਲ ਜਾਂਦਾ ਲੁਧਿਆਣੇ ਸ਼ਹਿਰ ਦੇ ਵਿੱਚ। ਕੱਪੜਾ ਵੀ ਬਹੁਤ ਸਸਤਾ ਏ, ਹੋਰ ਵੀ ਕਈ ਚੀਜ਼ਾਂ ਬਹੁਤ ਸਸਤੀਆਂ ਮਿਲਦੀਆਂ ਨੇ। ਹਰ ਇੱਕ ਚੀਜ਼ ਦਾ ਫਰਕ ਆ ਰੇਟ ਦਾ ਵੀ ਹੋਰ ਜਗ੍ਹਾ ਨਾਲੋਂ। ਢੰਡਾਰੀ ਕਲਾਂ, ਹਾਂਜੀ, ਗਿਆਸਪੁਰਾ ਲੁਧਿਆਣਾ ਐਂਟਰੀ ਹੋ ਚੁੱਕੀ ਆਪਣੇ ਲੁਧਿਆਣੇ ਸ਼ਹਿਰ ਦੀ। ਕਾਫੀ ਵੱਡਾ ਸ਼ਹਿਰ ਆ ਲੁਧਿਆਣਾ। ਹੌਲੀ ਕਰ ਲਓ ਜੀ ਅੱਗੇ। ਆਹ ਦੇਖੋ ਜੀ, ਗੱਡੀਆਂ ਕਾਰਾਂ ਰੋਡ ਪਰ ਕੋਈ ਉਤਰਦੀ ਆ, ਕੋਈ ਚੜ੍ਹਦੀ ਆ। ਪਹੁੰਚ ਗਏ ਆਪਾਂ ਲੁਧਿਆਣੇ। ਹੁਣ ਤਾਂ ਆਪਾਂ ਇੱਥੋਂ ਅੱਗੇ ਜਾ ਕੇ ਆਪਾਂ ਰਾਈਟ ਸਾਈਡ ਹੋਵਾਂਗੇ, ਲੈਫਟ ਸਾਈਡ ਸੱਚੋਂ।
ਨਿਗਾਹ ਰੱਖੀ ਬੰਦੇ ਆਏ ਕਿੱਧਰ ਚੱਲਿਆ ਮੁੰਡਾ ਉੱਪਰ।
ਚੱਲੀ ਚੱਲੋ, ਅੱਗੇ ਤੋਂ ਮੁੜਾਂਗੇ ਜੀ ਆਪਾਂ। ਢੰਡਾਰੀ ਕਲਾਂ ਆ ਗਿਆ, ਤੁਸੀਂ ਵੇਖ ਸਕਦੇ ਹੋ। ਲੁਧਿਆਣੇ ਸ਼ਹਿਰ ਵਿੱਚ ਐਂਟਰ ਹੋ ਚੁੱਕੇ ਹਾਂ ਜੀ। ਦੇਖੋ, ਕਾਫੀ ਵੱਡਾ ਸ਼ਹਿਰ ਆ ਤੇ ਏਜੰਸੀਆਂ ਨੇ ਇਸ ਜਗ੍ਹਾ ਤੇ ਗੱਡੀਆਂ ਕਾਰਾਂ ਦੀਆਂ।
ਇਹ ਸਕੋਡਾ ਵਾਲੇ ਦੀ ਏਜੰਸੀ ਆ। ਆਹ ਦੇਖ ਸਕਦੇ ਹੋ, ਸਕੋਡਾ ਕਾਰ ਆ ਜਿਹੜੀ, ਉਹਨਾਂ ਦੀ ਏਜੰਸੀ ਆ ਇਹ। ਤੇ ਟ੍ਰੈਫਿਕ ਕਾਫੀ ਜ਼ਿਆਦਾ ਦੇਖ ਸਕਦੇ ਹੋ, ਗੱਡੀਆਂ ਕਾਰਾਂ। ਆਹ ਦੇਖੋ ਜੀ, ਬਹੁਤ ਜ਼ਿਆਦਾ ਟ੍ਰੈਫਿਕ ਆ ਲੁਧਿਆਣੇ ਸ਼ਹਿਰ ਦੇ ਵਿੱਚ, ਕਿਉਂਕਿ ਟ੍ਰੈਫਿਕ ਤਾਂ ਹੋਣੀ ਆ, ਸ਼ਹਿਰ ਬਹੁਤ ਵੱਡਾ ਏ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਇਹ ਉੱਪਰ ਨੂੰ ਜਿਵੇਂ ਕਿ ਆਪਣੇ ਸੜਕ ਕ੍ਰਾਸ ਕਰਨੀ ਹੋਵੇ ਨਾ, ਇਹ ਆਪਾਂ ਇਸ ਦਾ ਬਹੁਤ ਫਾਇਦਾ, ਉੱਪਰ ਨੂੰ ਲੰਘਣ ਦਾ ਰਸਤਾ ਜਿਹੜਾ। ਆਹ ਦੇਖੋ, ਇਸ ਦੇ ਉੱਪਰ ਨੂੰ ਆਪਾਂ ਕ੍ਰਾਸ ਕਰ ਸਕਦੇ ਹਾਂ ਸੜਕ। ਕਾਫੀ ਵੱਡਾ ਨਾ, ਦੇਖ ਸਕਦੇ ਹੋ ਇੱਧਰ ਪੁਲ ਆ ਜਿਹੜਾ ਇੱਕ ਦੂਸਰੇ ਤਰਫ ਨੂੰ ਮੁੜ ਜਾਂਦਾ, ਕਾਫੀ ਵੱਡਾ ਪੁਲ ਆ ਇਹ। ਸ਼ਹਿਰ ਵੀ ਕਾਫੀ ਵੱਡਾ ਇਹ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡਾ ਜ਼ਿਲ੍ਹਾ ਹੈ ਲੁਧਿਆਣਾ। ਜਿੰਨੇ ਵੀ ਆਪਣੇ ਪੰਜਾਬ ਵਿੱਚ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਨਾਲੋਂ ਵੱਡਾ ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਜਿਸ ਜਗ੍ਹਾ ਤੇ ਉਦਯੋਗਿਕ ਫੈਕਟਰੀਆਂ ਵੀ ਬਹੁਤ ਜ਼ਿਆਦਾ ਨੇ ਇਸ ਜਗ੍ਹਾ ਤੇ। ਕੱਪੜੇ ਦੀਆਂ ਫੈਕਟਰੀਆਂ ਤੇ ਸਾਈਕਲ ਵੀ ਇਸ ਜਗ੍ਹਾ ਤੇ ਬਣਦੇ ਨੇ। ਸਾਈਕਲ ਵੀ ਇਸ ਜਗ੍ਹਾ ਤੇ ਬਣਦੇ ਨੇ, ਹੀਰੋ ਜਿਵੇਂ ਕਿ ਐਵਨ। ਹੁਣ ਦੇਖਦੇ ਹਾਂ ਅੱਗੇ ਆਉਣ ਵਾਲੀ ਇੱਕ ਫੈਕਟਰੀ, ਦੇਖਦੇ ਹਾਂ ਕਿਹੜੀ ਇਹ। ਹਾਂਜੀ, ਕਿਸੇ ਬਾਈ ਦੀ ਇੱਥੇ ਗੱਡੀ ਪੈਂਚਰ ਹੋ ਚੁੱਕੀ ਹੈ, ਦੇਖ ਸਕਦੇ ਹੋ ਬਾਈ ਨੇ ਟਾਇਰ ਕੱਢੇ ਹੋਏ ਨੇ ਦੋਏ ਸਾਈਡਾਂ ਦੇ। ਇਹ ਹੈਗੇ ਨੇ ਹੋਟਲ ਤੇ ਏਜੰਸੀ ਆ ਹੰਡਿਆਈ ਕੰਪਨੀ ਵਾਲੇ ਦੀ। ਇਹ ਏਜੰਸੀ ਹੰਡਿਆਈ ਵਾਲਿਆਂ ਦੀ। ਗੁਰਾਇਆ ਸ਼ਹਿਰ ਆ ਚੁੱਕਿਆ ਏ ਤੇ ਗੁਰਾਇਆ ਹੈਗਾ ਜੀ 35 ਕਿਲੋਮੀਟਰ ਇਸ ਜਗ੍ਹਾ ਤੋਂ। ਦੇਖੋ ਜੀ, ਕਿੰਨੇ ਖੰਭੇ ਨੇ ਇਸ ਜਗ੍ਹਾ ਤੇ, ਐਂ ਲੱਗਦਾ ਜਿਵੇਂ ਕੋਈ ਬਿਜਲੀ ਦੇ ਗ੍ਰਿਡ ਹੋਵੇ। ਬਹੁਤ ਵੱਡੇ ਵੱਡੇ ਖੰਭੇ ਨੇ। ਤੇ ਇਸ ਤਰਫ ਆਪਾਂ ਅੱਗੇ ਤੋਂ ਐਂ ਉਤਰ ਜਾਣਾ ਇੱਧਰ ਨੂੰ ਸਾਈਡ ਤੇ ਲੁਧਿਆਣੇ, ਮੋਗਾ ਲੁਧਿਆਣੇ ਜਾਣ ਲਈ ਇੱਧਰ ਨੂੰ, ਤੇ ਫਿਰ ਸਿੱਧਾ ਜਾਣਾ ਅੰਮ੍ਰਿਤਸਰ। ਇੱਥੋਂ ਹੀ ਉਤਰ ਜਾਣਾ ਜੀ ਸਾਈਡ ਤੇ ਨੂੰ। ਹਾਂ, ਕਿਵੇਂ ਲੱਗਦਾ ਵੀ ਇੱਥੇ ਹੀ ਉਤਰੀਏ? ਹਾਂਜੀ ਹਾਂ, ਅੱਗੇ ਤੋਂ ਚਲੋ ਇੱਥੇ ਰਸਤਾ ਹੋਊਗਾ ਨਾ, ਆਰਾਮ ਨਾਲ ਕੱਢ ਲਓ ਗੱਡੀ।
ਤੇ ਉਹਦੀ
ਅੱਗੇ ਤੋਂ ਕਰ ਲਓ ਫਿਰ ਇੱਥੇ ਵੀ ਰਸਤਾ, ਅੱਗੇ ਦੇਖ ਲੈਣੇ, ਨਹੀਂ ਹੋਵੇਗਾ ਕਿਤੇ ਹੋਰ ਵੀ। ਇੱਥੇ ਨਾ ਟ੍ਰੈਫਿਕ ਜੀ ਜ਼ਿਆਦਾ ਏ, ਥੋੜ੍ਹਾ ਜਿਹਾ ਰਸਤਾ ਘੱਟ ਛੱਡਿਆ ਹੋਇਆ ਨਾ, ਖਰਾਬ ਰਸਤਾ ਹੈ ਇਹ, ਥੋੜ੍ਹਾ ਜਿਹਾ ਵਧੀਆ ਤਾਂ ਚਾਹੀਦਾ ਰਾਹ ਹੋਵੇ। ਅੱਗੇ ਤੋਂ ਵੀ ਰਾਹ ਦੇਖਦੇ ਹਾਂ। ਹੁਣ ਜੇ ਇੱਥੇ ਉਤਰ ਜਾਂਦੇ, ਟ੍ਰੈਫਿਕ ਵੀ ਬਹੁਤ ਜ਼ਿਆਦਾ ਹੋਵੇਗਾ। ਹਾਂ, ਗੱਡੀ ਖੜ੍ਹੀ ਹੈ ਨਾ ਅੱਗੇ ਸਾਈਡ 'ਤੇ, ਹੌਲੀ ਕਰਕੇ ਸਾਈਡ 'ਤੇ ਨੂੰ ਕਰ ਲਓ ਆਪਣੀ ਇਸ਼ਾਰਾ ਲਾ ਕੇ। ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਫੈਕਟਰੀਆਂ ਨੇ। ਹਾਂਜੀ ਹਾਂ, ਦੇਖੋ ਜੀ, ਕੋਈ ਬੋਇਲਰ ਦਾ ਸਮਾਨ ਜਾ ਰਿਹਾ ਇਸ ਗੱਡੀ ਦੇ ਵਿੱਚ ਤੇ ਆਪਣੀ ਅੱਗੇ ਇੱਕ ਸੀਮਿੰਟ ਵਾਲੀ ਗੱਡੀ ਆ ਰਹੀ ਆ। ਤੇ ਆਹ ਹੌਲੀ ਕਰਿਓ ਮਾੜਾ ਜਿਹਾ, ਗੱਡੀ ਨੂੰ ਇੱਧਰ ਸਾਈਡ 'ਤੇ ਰੱਖਿਓ। ਆਪਾਂ ਹੀਰੋ ਸਾਈਕਲ ਵਾਲੀ ਏਜੰਸੀ ਦਿਖਾਉਂਦੇ ਜੀ ਬਾਹਰੋਂ, ਜਿੱਥੇ ਬਣਦਾ ਇਹ ਸਾਈਕਲ ਹੀਰੋ। ਆਹ ਦੇਖੋ ਜੀ, ਕਾਫੀ ਵੱਡੀ ਏਜੰਸੀ ਹੈ ਇਹ ਹੀਰੋ ਵਾਲਿਆਂ ਦੀ। ਆਹ ਦੇਖੋ ਜੀ, ਲਿਖਿਆ ਵੀ ਹੋਇਆ ਏ ਹੀਰੋ ਸਾਈਕਲ। ਇਸ ਜਗ੍ਹਾ ਤੇ ਬਣਦਾ ਏ ਹੀਰੋ ਸਾਈਕਲ, ਹੀਰੋ ਜੈਟ। ਇਹ ਏਜੰਸੀ ਹੀਰੋ ਵਾਲਿਆਂ ਦੀ ਕਾਫੀ ਵੱਡੀ ਏਜੰਸੀ ਆ। ਦੇਖ ਸਕਦੇ ਹੋ ਕਿੰਨੀ ਸੋਹਣੀ ਆ, ਜਿਸ ਜਗ੍ਹਾ ਤੇ ਬਣਦਾ ਹੀਰੋ ਸਾਈਕਲ। ਆਹ ਦੇਖ ਸਕਦੇ ਹੋ, ਕਾਫੀ ਵੱਡੀ ਏਜੰਸੀ ਹੈ ਜਿਸ ਜਗ੍ਹਾ ਤੇ ਨਾ ਹੀਰੋ ਸਾਈਕਲ ਬਣਦਾ ਏ। ਕਦੇ ਸਮਾਂ ਲੱਗਿਆ ਤਾਂ ਅੰਦਰ ਪਹੁੰਚ ਕੇ ਵੀ ਵੀਡੀਓ ਬਣਾਵਾਂਗੇ। ਹੁਣ ਇੱਥੋਂ ਐਂਟਰੀ ਕਰ ਲਓ ਨੀਚੇ ਨੂੰ, ਆਹ ਕਰ ਲਓ ਜੀ ਇੱਧਰ ਨੂੰ, ਇੱਥੋਂ ਉਤਰ ਜਾਓ। ਹਾਂਜੀ, ਲੁਧਿਆਣਾ ਸ਼ਹਿਰ ਆ ਕਾਫੀ ਵੱਡਾ, ਪਰ ਅੱਗੇ ਜਿਹੜਾ ਪੁਲ ਆ ਉਹ ਖਬਰਾਂ ਕਿੱਧਰ ਨੂੰ ਮੁੜੇਗਾ, ਕਿੱਧਰ ਨੂੰ ਨਹੀਂ ਮੁੜੇਗਾ। ਤੇ ਬਾਈਆਂ ਨੇ ਇੱਥੇ ਛਬੀਲ ਵੀ ਲਾਈ ਹੋਈ ਹੈ ਮਿੱਠੇ ਜਲ ਦੀ। ਹਾਂਜੀ, ਮੌਂਟੇ ਕਾਰਲੋ ਕੋਈ ਚੀਜ਼ ਹੋਵੇਗੀ ਇਸ ਜਗ੍ਹਾ ਤੇ। ਕਾਫੀ ਵੱਡਾ ਸ਼ਹਿਰ ਆ ਲੁਧਿਆਣਾ ਸ਼ਹਿਰ, ਬਹੁਤ ਵੱਡਾ। ਤੇ ਤੁਹਾਨੂੰ ਅੱਜ ਜਾਂਦੇ ਜਾਂਦੇ ਗੱਡੀ ਵਿੱਚ ਦਿਖਾ ਰਹੇ ਹਾਂ, ਪਹੁੰਚ ਵੀ ਰਹੇ ਹਾਂ, ਸ਼ਹਿਰ ਲੁਧਿਆਣੇ ਵੀ ਪਹੁੰਚ ਰਹੇ ਹਾਂ, ਜਿਸ ਜਗ੍ਹਾ ਤੇ ਨਾ ਅਸੀਂ ਕੋਈ ਸ਼ਾਪਿੰਗ ਕਰਨੀ ਆ, ਕੋਈ ਚੀਜ਼ਾਂ ਖਰੀਦਣੀਆਂ ਨੇ। ਤੇ ਬਾਕੀ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤਾ ਵੀ ਕਿਸ ਕੰਮ ਦੇ ਲਈ ਜਾ ਰਹੇ ਹਾਂ। ਹਾਂਜੀ, ਬਾਈ ਨੇ ਲੰਘਣਾ, ਕੋਈ ਗੱਲ ਨਹੀਂ, ਅਸੀਂ ਗੱਡੀ ਹੌਲੀ ਕਰ ਲਈ। ਬਹੁਤ ਜ਼ਿਆਦਾ ਟ੍ਰੈਫਿਕ ਹੈ ਇਸ ਜਗ੍ਹਾ ਤੇ।
ਹਾਂ, ਮਾੜੀ ਇਹਦੀ ਸੈਟਿੰਗ ਜੀ ਕਰਦੇ ਸੀ ਮੈਂ ਕਿੱਥੋਂ ਹੋਊਗੀ ਉਹ ਸਕਰੀਨ ਦੀ ਹੈਗਾ। ਉਹ ਕੈਮਰੇ ਵਾਲੀ ਅੱਗੇ ਵਾਲੀ ਫਰੰਟ ਵਾਲੀ ਮੂਹਰੇ ਵੀ ਦੇਖ ਜਾਂਦਾ। ਹਾਂ, ਦੇਖ ਸਕਦੇ ਹੋ ਨਾ, ਟ੍ਰੈਫਿਕ ਵਿੱਚ ਹੁਣ ਅਸੀਂ ਜਾਮ 'ਚ ਫਸ ਗਏ ਹਾਂ, ਜਿੱਥੇ ਲੱਗਿਆ ਹੋਇਆ ਜਾਮ ਆ ਤੇ ਨਾਲ ਦੀ ਨਾਲ ਰਿਕਾਰਡਿੰਗ ਵੀ ਹੋ ਰਹੀ ਹੈ ਵੀਡੀਓ ਦੀ ਆਪਣੇ ਦੀ। ਇਸ ਜਗ੍ਹਾ ਤੇ ਵੀ ਕਾਫੀ ਜਗ੍ਹਾ ਜਾਮ ਲੱਗੇ ਰਿਹਾ, ਜਿਵੇਂ ਕਿ ਹੁਣ ਅੱਗੇ ਗੱਡੀ ਜਾ ਰਹੀ ਹੈ ਆਪਣੇ ਇਨੋਵਾ ਗੱਡੀ ਹੈ ਨਾ, ਤੇ ਵੀਡੀਓ ਵਿੱਚ ਵੀ ਉਸਦੀ ਸਾਰੀ ਇਕੱਲੀ ਇਕੱਲੀ ਚੀਜ਼ ਰੋਡ ਆਹ ਦੇਖ ਸਕਦੇ ਹੋ ਰਿਕਾਰਡ ਹੋ ਰਹੀ ਆ, ਨੰਬਰ ਤੋਂ ਲੈ ਕੇ ਗੱਡੀ ਤੱਕ ਸਾਰਾ ਕੁਝ ਰਿਕਾਰਡ ਹੋ ਰਿਹਾ ਗੱਡੀ ਦੇ ਇਸ ਵੀਡੀਓ ਦੇ ਵਿੱਚ। ਇਹ ਫਾਇਦਾ ਸਕਰੀਨ ਦਾ, ਹੁਣ ਕੈਮਰਾ ਲਗਾਏ ਦਾ ਫਰੰਟ ਕੈਮਰੇ ਦਾ ਬਹੁਤ ਜ਼ਿਆਦਾ ਫਾਇਦਾ ਹੈ। ਜਿਵੇਂ ਕਿ ਆਪਣੇ ਗੱਡੀ ਆ ਗਈ ਸਾਹਮਣੇ, ਬਹੁਤ ਜ਼ਿਆਦਾ ਫਾਇਦੇ ਨੇ ਕੈਮਰੇ ਦੇ, ਹਰ ਇੱਕ ਇਨਸਾਨ ਨੂੰ ਲਗਾਉਣੇ ਚਾਹੀਦੇ ਨੇ। ਅੱਜ ਕੱਲ੍ਹ ਮੁੱਖ ਹੋ ਗਿਆ ਜੀ ਕੈਮਰਾ। ਹੁਣ ਜਿਹੜੀਆਂ ਗੱਡੀਆਂ ਨੇ ਫੋਰਨ ਕੰਟਰੀਆਂ ਦੇ ਵਿੱਚ ਜਿਹੜੇ ਆਟੋਮੈਟਿਕ ਆਪਣੇ ਆਪ ਗੱਡੀ ਚੱਲਦੀ ਆ ਕੋਈ ਵੀ ਹੈ ਨਾ, ਉਹ ਕੈਮਰਿਆਂ ਦੇ ਸਿਰ ਪਰੇ ਚੱਲਦੀ ਆ। ਹਾਂਜੀ, ਜਾਮ ਲੱਗਾ ਹੋਇਆ, ਕਾਫੀ ਵੱਡਾ ਜਾਮ ਆ। ਤੇ ਬਾਕੀ ਆਪਾਂ ਨਾ ਅੱਗੇ ਕੋਈ ਲੋਕੇਸ਼ਨ ਵਧੀਆ ਹੋਵੇਗੀ ਉਸ ਦੀ ਵੀਡੀਓ ਕਰ ਲਾਂਗੇ, ਨਹੀਂ ਉਸ ਜਗ੍ਹਾ ਤੇ ਤਾਂ ਵੀਡੀਓ ਕਰਨੀ ਜਿੱਥੇ ਪਹੁੰਚ ਰਹੇ ਹਾਂ, ਹੈਂ। ਤੇ ਹੁਣ ਆਪਾਂ ਅੱਗੇ ਜਾ ਕੇ ਕਰਦੇ ਹਾਂ ਫਿਰ ਵੀਡੀਓ।